ਕੱਲ੍ਹ ਤਹਿਸੀਲੇ ਕਿਸੇ ਕੰਮ ਆਇਆ ਸੀ ਤੇ ਤਹਿਸੀਲ ਦੇ ਵਿੱਚ ਹੀ ਪਿਆ ਸੀ, ਨੀਚੇ ਪਿਆ ਸੀ ਤੇ ਉੱਥੋਂ ਮੈਂ ਪਰਸ ਵੇਖਿਆ, ਪਰਸ ਲਿਆ। ਪਰਸ ਦੇ ਵਿੱਚ ਪੈਸੇ ਵੀ ਸੀ, ਕੋਈ 12-13 ਹਜ਼ਾਰ ਰੁਪਈਆ ਵਿੱਚ ਸੀ, ਡਾਕੂਮੈਂਟ ਸੀ। ਫਿਰ ਡਾਕੂਮੈਂਟ ਦੇ ਆਧਾਰ ਦੇ ਉੱਤੇ ਹੀ ਪੁੱਛ ਪੜਤਾਲ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ, ਫਿਰ ਇਹਨਾਂ ਨਾਲ ਕੰਟੈਕਟ ਕਰਕੇ ਤੇ ਫਿਰ ਅੱਜ ਇਹਨਾਂ ਨੂੰ ਪਰਸ ਜਿਹੜਾ ਉਹ ਵਾਪਸ। ਨਹੀਂ, ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਦੇ ਵੀ ਪੈਸੇ ਆ, ਅਗਲੇ ਨੇ ਮਿਹਨਤ ਨਾਲ ਕਮਾਏ ਆ, ਉਹਨਾਂ ਦੇ ਹੱਕ ਹਲਾਲ ਦੀ ਕਮਾਈ ਹੁੰਦੀ ਆ, ਉਹਨਾਂ ਨੂੰ ਵਾਪਸ ਦੇਣੀ ਚਾਹੀਦੀ ਹੈ।
ਉਹਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ, ਜਿਹੜੇ ਕਾਗਜ਼ ਦਾਖਲ ਕਰਨ ਦੇ ਨੇ ਕੈਂਡੀਡੇਟ। ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਕੰਟੀਨ ਦੇ ਵਿੱਚੋਂ, ਉੱਥੇ ਚਾਹ ਵਾਲੇ ਦੇ ਪੈਸੇ ਦਿੱਤੇ। ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇਰੇ ਕੋਲ ਡਿੱਗ ਪਿਆ। ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ 'ਚ ਮੈਂ ਅੱਧੇ ਘੰਟੇ ਬਾਅਦ ਯਾਦ ਆਇਆ, ਫਿਰ ਮੈਂ ਦੁਬਾਰਾ ਫਿਰ ਤਹਿਸੀਲੇ ਆਇਆ, ਪਰ ਪਰਸ ਆਉਂਦਿਆਂ ਨੂੰ ਨਹੀਂ ਸੀ। ਫਿਰ ਮੈਨੂੰ ਸਵੇਰੇ ਸੁਬਾਹ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗੁਆਚੀ ਆ। ਮੈਂ ਹਾਂਜੀ, ਮੇਰੀ ਕੱਲ੍ਹ ਪਰਸ ਗੁਆਚਾ ਸੀ।